ਹੋਵੇ ਵੀ ਜਿਵੇਂ ਆਹ ਸੜਕ ਬਣੀ ਸੀ, ਬਣੀ ਤੋਂ ਲੈ ਕੇ ਕੜੀ ਵਾਲੇ, ਕੜੀ ਵਾਲਾ ਜੀਵਨ ਨਗਰ ਤੋਂ ਲੈ ਕੇ ਬਣੀ ਤੱਕ, ਇਹ ਸੜਕ ਦੀ ਵਪਾਈ ਜਿਹੜੀ ਸੀ 1.5 ਫੁੱਟ ਵਧਣੀ ਸੀ ਦੋਵਾਂ ਪਾਸੇ, ਡੇਢ ਉਧਰ, ਡੇਢ ਉਧਰ, ਉਹ ਵਧੀ ਨਹੀਂ। ਉਹ ਚੌਧਰੀ ਸਾਹਿਬ ਖਾ ਕੇ ਪਤਾ ਨਹੀਂ ਕੀ ਕਰਦੇ ਆ, ਉਹ ਬੱਜਰ ਖਾ ਕੇ, ਪੱਥਰ ਖਾ ਕੇ ਪਤਾ ਨਹੀਂ ਕਰਦੇ ਆ, ਉਹ ਕਢਾ ਕੇ ਤੁਰ ਗਏ।
ਕੌਣ ਖਾ ਗਿਆ?
ਹੁਣ ਦੂਜੀ ਗੱਲ ਇੱਕ ਹੋਰ ਹੈ, ਸਾਡੇ ਪਿੰਡ ਨੂੰ ਇੱਥੇ ਘੱਟੋ ਘੱਟ 4-5 ਸਾਲ, ਇੱਥੇ 6 ਸਾਲ ਆਉਂਦਾ ਰਿਹਾ ਲਗਾਤਾਰ। ਇਸ ਸਾਲ ਐਤਕੀ ਤੁਹਾਨੂੰ ਇੰਨੇ ਲੱਖ ਰੁਪਈਆ, ਇਸ ਸਾਲ ਤੁਹਾਨੂੰ ਇੰਨੇ ਲੱਖ ਰੁਪਈਆ, ਤੁਹਾਡਾ ਪਾਣੀ ਗੰਦਾ ਵਾਪਸ, ਤੁਹਾਡਾ ਪਾਣੀ ਗੰਦਾ ਕਢਾ ਦਿਆਂਗੇ, ਸਾਰਾ ਕੁਝ ਕਰ ਦਿਆਂਗੇ, ਪਰ ਹੋਇਆ ਕੱਖ ਨਹੀਂ। ਪਤਾ ਨਹੀਂ ਉਹ ਪੈਸਾ ਕਿੱਧਰ ਗਿਆ, ਆਪ ਖਾ ਗਿਆ ਕਿ ਜਵਾਕਾਂ ਨੂੰ ਦੇ ਦਿੱਤਾ ਕਿ ਰਿਸ਼ਤੇਦਾਰਾਂ ਨੂੰ ਦੇ ਦਿੱਤਾ।
ਲੱਖਾਂ ਵਾਲਾ ਤੇ ਕੰਮ ਕਰੋੜਾਂ ਚ ਆ ਗਿਆ, 3 ਕਰੋੜ ਦਿੱਤਾ ਆਪਣੇ ਪਿੰਡ ਨੂੰ।
ਸੁਣੋ, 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 ਸੁਣੋ। ਚੌਧਰੀ, ਜਦੋਂ ਮੈਂ ਇੱਥੇ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਨਾ ਚੌਧਰੀ, ਤਾਂ ਟੈਨਸ਼ਨ ਤਾਂ ਉਦੋਂ ਚੌਧਰੀ ਨੂੰ ਹੋ ਗਈ ਸੀ ਪਹਿਲੇ ਦਿਨ। ਉਦੋਂ ਕਹਿੰਦਾ ਸੀ ਵੀ ਮੈਂ 300 ਕਰੋੜ ਰੁਪਇਆ ਲਾਇਆ ਇੱਥੇ। ਸੁਣੋ ਧਿਆਨ ਨਾਲ, ਜਦੋਂ ਮੈਂ 2 ਮਹੀਨੇ ਪਹਿਲੇ
ਉਹ ਲਾਇਆ, ਉਹ ਮੈਂ ਦੱਸਦਾ ਕੀ ਲਾਇਆ। ਆਹ ਸੜਕ ਬਣੀ ਜਾਂਦੀ ਹੈ ਜੀ।
ਹਾਂ।
ਇਹ ਜਾ ਕੇ ਵੇਖ ਲਓ ਵੀ ਇਹ ਜਿਵੇਂ ਉੱਤੇ ਬਣੀ ਹੈ ਨਾ ਜੀ, ਹਾਂ। ਉਹਦੇ ਉੱਤੇ ਪੱਥਰ ਪਾ ਕੇ ਉੱਤੇ ਲੁੱਕ ਪਈ ਜਾਂਦਾ।
ਯੈਸ।
ਆਹ ਬਣੀ ਹੈ।
ਇਹ ਹੈ 300 ਕਰੋੜ।
ਇਹ 300 ਕਰੋੜ ਆ। ਇੱਕ ਹੋਰ ਹੈ ਜੀ, ਇੱਕ ਇੱਧਰ ਬਣੀ ਹੈ।
ਉੱਥੇ 3 ਕਰੋੜ ਲੱਗਿਆ ਪੂਰਾ।
ਸੁਣੋ, ਅੱਛਾ ਸੁਣੋ।
ਮਿੱਤਲ ਸਾਹਿਬ, ਇੱਕ ਸੜਕ ਇੱਧਰ ਬਣੀ ਹੈ, ਹਰੀਪੁਰ ਤੋਂ ਲੈ ਕੇ ਖੂਹ ਤੱਕ, ਅਜੇ 3 ਮਹੀਨੇ ਨਹੀਂ ਹੋਏ ਬਣੀ ਨੂੰ, ਫਟ ਪੁੱਠਾ ਲੈ
ਸੁਣੋ, ਮੈਂ ਵੀ ਗੱਲ ਕਹਿਣ ਲੱਗਿਆ, ਧਿਆਨ ਨਾਲ ਸੁਣੋ। ਸੁਣੋ, ਮੈਨੂੰ ਸਾਰਾ ਪਤਾ ਹੈ।
ਤੁਸੀਂ ਇਹੋ ਜਿਹਾ ਕੰਮ ਕਰੋਗੇ, ਫੇਰ ਤਾਂ ਆਇਓ ਨਾ। ਜੇ ਕੋਈ ਮਰਜ਼ੀ ਕਰੋ, ਜੇ ਕੰਮ ਚੰਗਾ ਕਰੋਗੇ, ਫਿਰ ਤੁਹਾਨੂੰ ਘਰੇ ਬਹਿ ਕੇ ਖਬਰਾਂ ਮਿਲਣਗੀਆਂ।